W ਪੈਟਰਨ W ਪੈਟਰਨ ਤੇ ਟ੍ਰੇਡ ਕਰਨ ਵਾਸਤੇ W ਪੈਟਰਨ ਨੂੰ ਸਮਝਣਾ ਜ਼ਰੂਰੀ ਹੈ। W ਪੈਟਰਨ ਨੂੰ ਸਮਝਣਾ ਜ਼ਿਆਦਾ ਮੁਸ਼ਕਲ ਨਹੀਂਗਾ, ਕੰਪਲਿਕੇਟਡ ਨਹੀਂਗਾ, ਆਸਾਨ ਆ। ਦੇਖੋ, ਅਲਫਾਬੈਟ ਦੇ ਵਿੱਚ ਜਿਹੜਾ ਆਪਣਾ W ਬਣਦਾ ਹੈ ਇਦਾਂ, ਉਦਾਂ ਦਾ ਹੀ W ਇਹ ਹੁੰਦਾ ਹੈ, ਪਰ ਇੱਕ ਫਰਕ ਹੈ ਇਹਦੇ ਵਿੱਚ। ਹੁਣ ਇੱਥੇ ਦੇਖੋ, ਤੁਹਾਡੇ ਸਾਹਮਣੇ ਆ W ਪੈਟਰਨ ਬਣਿਆ ਕਿਵੇਂ ਆ। ਦੇਖੋ, ਆ ਜਿਹੜਾ ਲਾਲ ਕੈਂਡਲ ਹੈ, ਲਾਲ ਕੈਂਡਲ ਨਾਲ ਥੱਲੇ ਲਾਈਨ ਆਉਣ ਡਈ ਆ, ਥੱਲੇ ਲਾਈਨ ਆਉਣ ਡਈ ਲਾਲ ਕੈਂਡਲ ਨਾਲ, ਤੇ ਹਰਾ ਕੈਂਡਲ ਜਿਹੜਾ ਉੱਤੇ ਲਾਈਨ ਜਾਣ ਡਈ। ਇੱਕ ਹੋ ਗਿਆ, ਤੇ ਫਿਰ ਲਾਲ ਕੈਂਡਲ ਬਣਿਆ, ਫਿਰ ਥੱਲੇ ਆਈ ਤੇ ਫਿਰ ਉੱਤੇ ਗਈ, ਕੀ ਬਣ ਗਿਆ? W ਬਣ ਗਿਆ। ਸੋ ਇਹ W ਪੈਟਰਨ ਬਣ ਗਿਆ। ਹੁਣ W ਪੈਟਰਨ ਦੇ ਵਿੱਚ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜਿਹੜੀ ਆਪਣਾ ਅਲਫਾਬੈਟ ਦੇ ਵਿੱਚ W ਹੁੰਦਾ ਹੈ ਆਹ ਵਾਲਾ ਤੇ ਜਿਹੜਾ ਆਹ ਵਾਲਾ, ਇਹਦੇ ਵਿੱਚ ਇੱਕ ਥੋੜਾ ਜਿਹਾ ਫਰਕ ਆ। ਇਹਦੇ ਵਿੱਚ ਕਿਹੜਾ ਫਰਕ ਆ? ਦੇਖੋ, ਹੁਣ ਜਿਹੜਾ ਆਹ W ਹੁੰਦਾ, ਉਹਦੇ ਜਿਹੜੇ ਥੱਲਿਓਂ ਜਿਹੜੇ ਦੋਨੋਂ ਲੋ ਹੁੰਦੇ ਬਰਾਬਰ ਹੁੰਦੇ ਆ। ਐਸ W ਦੇ ਉਹ ਨਹੀਂ ਹੁੰਦੀ ਚੀਜ਼। ਇਸ W ਦੇ ਕੀ ਹੈ? ਦੇਖੋ, ਪਹਿਲਾ ਲੋ ਇੱਥੇ ਆ, ਦੂਜੇ ਲਾਲ ਕੈਂਡਲ ਦਾ ਲੋ ਇੱਥੇ ਆ। ਇੱਥੋਂ ਇੱਕ ਟੇਢੀ ਟ੍ਰੈਂਡ ਲਾਈਨ ਬਣਦੀ ਹੈ ਜਿਹੜੀ ਆਪਾਂ ਨੂੰ ਦੱਸਦੀ ਹੈ ਕਿ ਇੱਥੇ ਅਪ ਟ੍ਰੈਂਡ ਆ। ਸੋ W ਪੈਟਰਨ ਦੇ ਵਿੱਚ ਹਮੇਸ਼ਾ ਆ ਜਿਹੜੀ ਨਿਸ਼ਾਨੀ ਹੈ ਨਾ, ਇਹ ਯਾਦ ਰੱਖੋ, ਇੱਕ ਟੇਢੀ ਟ੍ਰੈਂਡ ਲਾਈਨ ਬਣੂਗੀ, ਪਹਿਲਾ ਲੋ ਥੱਲੇ ਆਊਗਾ, ਦੂਜਾ ਲੋ ਉੱਤੇ ਆਊਗਾ। W ਪੈਟਰਨ ਦੇ ਵਿੱਚ ਇਹ ਚੀਜ਼ ਹਮੇਸ਼ਾ ਆਊਗੀ, ਜਿਹੜਾ ਪਰਫੈਕਟ W ਆ। ਤੇ ਦੇਖੋ ਹੁਣ ਧਿਆਨ ਨਾਲ, ਇੱਥੋਂ ਦੇਖੋ, ਇੱਥੋਂ ਥੱਲੇ ਆਇਆ, ਫਿਰ ਉੱਤੇ ਗਿਆ, ਫਿਰ ਥੱਲੇ ਆਇਆ ਤੇ ਫਿਰ ਉੱਤੇ ਗਿਆ, ਬਣ ਗਿਆ W। ਤੇ ਜਿਹੜਾ ਪਹਿਲਾ ਹਾਈ ਆ ਉਹ ਜਦੋਂ ਬ੍ਰੇਕ ਕੀਤਾ, ਹੁਣ ਇਹਨਾਂ ਦੇ ਵਿੱਚੋਂ ਦੇਖੋ ਕੋਈ ਵੀ ਹਾਈ ਵੱਡਾ ਹੋ ਸਕਦਾ, ਵਿਚਲਾ ਹਾਈ ਵੀ ਵੱਡਾ ਹੋ ਸਕਦਾ ਹੈ, ਆਹ ਹਾਈ ਵੀ ਵੱਡਾ ਹੋ ਸਕਦਾ ਹੈ, ਤੇ ਦੋਨਾਂ ਦੇ ਵਿੱਚੋਂ ਜਿਹੜਾ ਵੀ ਹਾਈ ਵੱਡਾ ਹੋਊਗਾ, ਜਦੋਂ ਉਹ ਬ੍ਰੇਕ ਹੋਇਆ ਉਸ ਸਮੇਂ ਤੇ ਆਪਾਂ ਐਂਟਰੀ ਕਰਨੀ ਆ। ਉਸ ਸਮੇਂ ਤੇ ਆਪਾਂ ਐਂਟਰੀ ਕਰ ਲਈ ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਸਟਾਪ ਲਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਜਿੱਥੇ ਹਾਈ ਬ੍ਰੇਕ ਕਰਨ ਤੇ ਆਪਾਂ ਐਂਟਰੀ ਕੀਤੀ ਹੈ, ਜੇ ਵਾਪਸ ਆਣ ਕੇ ਮਾਰਕੀਟ ਉਹਦੇ ਵਿੱਚ ਪੰਜ ਕੁ ਪੁਆਇੰਟ ਥੱਲੇ ਆਣ ਕੇ ਵੜਦੀ ਹੈ, ਸੋ ਫਿਰ ਆਪਾਂ ਸਟਾਪ ਲਾਸ ਲੈ ਕੇ ਨਿਕਲ ਸਕਦੇ ਹਾਂ। ਤੇ ਇੱਕ ਹੋਰ ਤਰੀਕਾ, ਸਟਾਪ ਲਾਸ ਜੇ ਥੋੜਾ ਜਿਹਾ ਲੰਮਾ ਰੱਖਣਾ ਹੈ ਤੇ ਫਿਰ ਤੁਸੀਂ ਇੰਜ ਕਰ ਸਕਦੇ ਜੋ, ਜਿਹੜਾ ਲੋ ਆ, ਪਿਛਲਾ ਲੋ ਆ ਜਿਹੜਾ W ਪੈਟਰਨ ਦਾ ਆ, ਜਿਹੜਾ ਲਾਗੇ ਵਾਲਾ, ਇਹਦੇ ਥੱਲੇ ਸਟਾਪ ਲਾਸ ਵੀ ਲਾ ਸਕਦੇ ਜੋ। ਤੇ ਜੇ ਕੋਲੇ ਰੱਖਣਾ ਹੈ ਤੇ ਫਿਰ ਜਿਹੜਾ ਇੱਥੇ ਤੁਹਾਡਾ ਆਪਣਾ ਬ੍ਰੇਕ ਆਊਟ ਲੈਵਲ ਬਣਦਾ, ਜਿੱਥੋਂ ਬ੍ਰੇਕ ਆਊਟ ਕਰਦਾ ਹੈ, ਸੋ ਤੋਂ ਪੰਜ ਪੁਆਇੰਟ ਥੱਲੇ ਰੱਖ ਸਕਦੇ ਜੋ। ਸੋ ਇਹ ਦੋ ਜਗ੍ਹਾ ਜਿੱਥੇ ਤੁਸੀਂ ਸਟਾਪ ਲਾਸ ਲਾ ਸਕਦੇ ਜੋ। ਤੇ ਜੇ ਆਪਾਂ ਟਾਰਗੇਟ ਦੀ ਗੱਲ ਕਰੀਏ, ਸੋ ਜਿਹੜਾ ਆਪਣਾ ਲਾਗੇ ਵਾਲਾ ਰੈਜ਼ਿਸਟੈਂਸ ਹੈ, ਜਿਵੇਂ ਉਹਨੂੰ ਟੱਚ ਕਰੂਗੀ ਉਸੇ ਸਮੇਂ ਤੇ ਆਪਾਂ ਐਗਜ਼ਿਟ ਕਰਕੇ ਆਪਣਾ ਪ੍ਰੋਫਿਟ ਬੁੱਕ ਕਰਕੇ ਨਿਕਲ ਜਾਣਾ। ਤੇ ਐਂਟਰੀ ਦਾ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਕਿ ਜਦੋਂ ਹਾਈ ਬ੍ਰੇਕ ਹੋਊਗਾ ਫਿਰ ਆਪਾਂ ਐਂਟਰੀ ਕਰਨੀ ਹੈ। ਆਹ ਹਾਈ ਵੀ ਉੱਤੇ ਹੋ ਸਕਦਾ ਤੇ ਆਹ ਹਾਈ ਵੀ ਉੱਤੇ ਹੋ ਸਕਦਾ। ਜਿਹੜਾ ਵੀ ਹਾਈ ਦੋਨਾਂ ਦੇ ਵਿੱਚੋਂ ਉੱਚਾ ਹੋਊਗਾ, ਜਦੋਂ ਉਹਨੂੰ ਬ੍ਰੇਕ ਕਰੂਗੀ ਮਾਰਕੀਟ ਉਸੇ ਸਮੇਂ ਤੇ ਆਪਾਂ ਐਂਟਰੀ ਕਰਨੀ, ਕਿਉਂਕਿ ਉਦੋਂ ਹੀ ਪੂਰਾ W ਆਪਣਾ ਕੰਪਲੀਟ ਹੁੰਦਾ। ਤੇ ਇੱਕ ਹੋਰ ਆ ਪ੍ਰੋਬਲਮ ਕਿ ਕਾਫੀ ਲੋਕਾਂ ਨੂੰ ਮਤਲਬ ਕਿ ਕੈਂਡਲ ਸਟਿਕ ਦੇ ਵਿੱਚ ਸਮਝ ਨਹੀਂ ਆਉਂਦੀ। ਸੋ ਇੰਜ ਕਰ ਸਕਦੇ ਜੋ ਤੁਸੀਂ ਲਾਈਨ ਵਾਲਾ ਚਾਰਟ ਵੀ ਨਾਲ ਯੂਜ਼ ਕਰਕੇ ਦੇਖ ਸਕਦੇ ਜੋ। ਹੁਣੇ ਮੈਂ ਤੁਹਾਨੂੰ ਲਾਈਨ ਵਾਲਾ ਚਾਰਟ ਸਵਿਚ ਕਰਕੇ ਦਿਖਾਉਣਾ ਆ। ਜਿਹੜਾ W ਪੈਟਰਨ ਤੁਹਾਨੂੰ ਈਜ਼ੀਲੀ ਸਮਝ ਨਹੀਂ ਆਉਣ ਡਿਆ ਨਾ, ਪਰ ਲਾਈਨ ਵਾਲੇ ਦੇ ਵਿੱਚ ਤੁਹਾਨੂੰ ਕਲੀਅਰ ਦਿਸੂਗਾ।
ਤੇ ਹੁਣ ਦੇਖੋ, ਆਪਾਂ ਲਾਈਨ ਵਾਲਾ ਚਾਰਟ ਕਰਤਾ। ਹੁਣ ਇੱਥੇ ਧਿਆਨ ਨਾਲ ਦੇਖੋ ਕੀ ਬਣਿਆ, W ਬਣਿਆ। ਤੇ ਉਹ ਜਿਹੜੀ ਚੀਜ਼ ਮੈਂ ਗੱਲ ਕਰਨ ਡਿਆ ਤੁਹਾਡੇ ਨਾਲ ਕਿ ਜਿਹੜਾ ਉਹ W ਹੁੰਦਾ ਆ ਤੇ ਆ ਜਿਹੜਾ W ਹੁੰਦਾ ਆ, ਉਹਦੇ ਵਿੱਚ ਤੇ ਇਹਦੇ ਵਿੱਚ ਥੋੜਾ ਜਿਹਾ ਫਰਕ ਆ। ਦੇਖੋ, ਪਹਿਲਾ ਲੋ ਥੱਲੇ, ਦੂਜਾ ਲੋ ਉੱਤੇ, ਇੱਕ ਟੇਢੀ ਟ੍ਰੈਂਡ ਲਾਈਨ ਬਣੂਗੀ ਜਿਹੜੀ ਆਪਾਂ ਨੂੰ ਦੱਸੂਗੀ ਅਪ ਟ੍ਰੈਂਡ ਹੈ ਇੱਥੇ। ਸੋ ਇਹ ਦੇਖੋ W ਪੈਟਰਨ, ਇੱਥੇ ਈਜ਼ੀਲੀ ਤੁਹਾਨੂੰ ਲਾਈਨ ਵਾਲੇ ਚਾਰਟ ਦੇ ਵਿੱਚ ਪਤਾ ਲੱਗ ਜਾਊਗਾ। ਪਰ ਆਪਾਂ ਲਾਈਨ ਵਾਲੇ ਚਾਰਟ ਤੋਂ ਹਮੇਸ਼ਾ ਪਤਾ ਕਰਨਾ ਹੈ ਕਿ W ਪੈਟਰਨ ਬਣ ਰਿਹਾ। ਜਦੋਂ ਵੀ ਟ੍ਰੇਡ ਆਪਾਂ ਕਰਨੀ ਹੈ, ਕੈਂਡਲ ਸਟਿਕ ਦੇ ਹਿਸਾਬ ਦੇ ਨਾਲ ਜਦੋਂ ਹਾਈ ਬ੍ਰੇਕ ਹੁੰਦਾ ਉਦੋਂ ਟ੍ਰੇਡ ਕਰਨੀ ਆਪਾਂ।